ਪਿੰਡ ਦੇ ਲੋਕਾਂ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ।
ਹੂੰ।
ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਵਰਿਆਮ ਸਿੰਘ, ਸਰਪੰਚ, ਗ੍ਰਾਮ ਪੰਚਾਇਤ ਵਡਾਲਾ, ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਪਿੰਡਾਂ ਪਿੰਡ ਵਾਲਿਆਂ ਵੱਲੋਂ ਸਰਬਸੰਮਤੀ ਨਾਲ ਸਰਪੰਚ ਚੁਣਿਆ, ਮਾਣ ਬਖਸ਼ਿਆ। ਮੈਂ ਪਿੰਡ ਦੀ ਬਿਹਤਰੀ ਲਈ ਜੋ ਵੀ ਵਾਜਬ ਹੋਵੇਗਾ ਉਹ ਕਰਾਂਗਾ। ਚੌਪੱਕੀ ਵਿਕਾਸ ਲਈ ਤਤਪਰ ਰਵਾਂਗਾ। ਬਾਕੀ ਜਿਹੜੇ ਵਿਕਾਸ ਦੇ ਕੰਮ ਚੱਲ ਰਹੇ, ਆਂਗਣਵਾੜੀ ਦੀ ਬਿਲਡਿੰਗ ਦੀ ਉਸਾਰੀ ਕੰਪਲੀਟ ਕਰ ਦਿੱਤੀ ਗਈ ਹੈ। ਗਰਾਊਂਡ, ਪਲੇ ਗਰਾਊਂਡ ਜਿਹੜਾ, ਉਹਦੇ ਵਿੱਚ ਦੋ ਸੌ ਸੱਤਰ ਟਰਾਲੀ ਮਿੱਟੀ ਦੀਆਂ ਪੈ ਚੁੱਕੀਆਂ ਹਨ, ਚਾਰ ਦੀਵਾਰੀ ਹੋਣ ਵਾਲੀ ਬਾਕੀ ਹੈ। ਬਾਕੀ ਨਾਲਿਆਂ ਦਾ ਕੰਮ ਜਿਹੜਾ ਰਹਿੰਦਾ ਸੀ ਉਹ ਕੰਪਲੀਟ ਕਰਤਾ। ਸਾਨੂੰ ਹਜੇ ਤੱਕ ਕੋਈ ਵੀ ਗ੍ਰਾਂਟ ਨਹੀਂ ਆਈ। ਜੋ ਪਹਿਲੀਆਂ ਗ੍ਰਾਂਟਾਂ ਸੀ ਵਿੱਤ ਕਮਿਸ਼ਨ ਪੰਦਰ੍ਹਵੇਂ 'ਚ ਬਚੀ ਸੀ, ਉਹਦੇ ਵਿੱਚੋਂ ਹੀ ਕੰਮ ਕਰਵਾਇਆ ਜਾ ਰਿਹਾ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅ, ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
ਇੱਕ ਦੇ ਗਰਾਊਂਡ ਦਾ ਕੰਮ ਸੀ, ਆਂਗਣਵਾੜੀ ਜਿਹੜੀ ਬਿਲਡਿੰਗ ਦੀ ਮੰਗ ਸੀ, ਮੈਡਮਾਂ ਵਾਰ-ਵਾਰ ਮੰਗ ਕਰਦੇ ਰਹੀਆਂ ਵੀ ਸਾਡੇ ਕੋਲ ਬਿਲਡਿੰਗ ਨਹੀਂ। ਪਹਿਲੀ ਬਿਲਡਿੰਗ ਹੈ ਜਿਹੜੀ ਉਹ ਚੋਂ ਰਹੀ ਹੈ, ਉਹਦੇ ਵਿੱਚ ਬੱਚੇ ਜਿਹੜੇ ਬਾਲਣੇ ਉਹ ਮੁਨਾਸਬ ਨਹੀਂ ਹੈਗੇ, ਉਹ ਤਿਆਰ ਕੀਤੀ ਗਈ ਹੈ। ਬਾਕੀ ਗਲੀਆਂ ਨਾਲੀਆਂ ਦਾ ਕੰਮ ਤੇ ਪਹਿਲਾਂ ਤੋਂ ਹੀ ਕੰਪਲੀਟ ਹੈ। ਕੁਛ ਸਾਡਾ ਸ਼ਮਸ਼ਾਨ ਘਾਟ ਦਾ ਜਿਹੜਾ ਉਹ ਪੈਂਡਿੰਗ ਪਿਆ ਆ, ਉਹਦੀ ਨਿਸ਼ਾਨਦੇਹੀ ਤਿੰਨ ਵਾਰੀ ਹੋ ਚੁੱਕੀ ਹੈ, ਲੇਕਿਨ ਉਹ ਰਸਤਾ ਜਿਹੜਾ ਉਹ ਕਿਸੇ ਦੇ ਮਕਾਨ ਦੇ ਵਿੱਚ ਆਉਂਦਾ ਹੋ ਨਿਸ਼ਾਨਦੇਹੀ ਕਰਕੇ, ਜਿਹਦੇ ਕਰਕੇ ਰਸਤਾ ਬੰਦ ਹੈ। ਸ਼ਮਸ਼ਾਨ ਘਾਟ ਨੂੰ ਜਾਣ ਲਈ ਬਹੁਤ ਦਿੱਕਤ ਆ ਰਹੀ ਹੈ। ਦੂਜਾ ਸਾਡੇ ਪਿੰਡ ਲਾਈਟਾਂ, ਸਟਰੀਟ ਲਾਈਟਾਂ ਦੀ ਘਾਟ ਹੈ, ਉਹ ਦਸ ਮਨਜ਼ੂਰ ਹੋ ਚੁੱਕੀਆਂ, ਪਤਾ ਨਹੀਂ ਕਦੋਂ ਤੱਕ ਆ ਜਾਂਦੀਆਂ। ਬਾਕੀ ਆਂਗਣਵਾੜੀ ਜਿਹੜਾ ਆਂਗਣਵਾੜੀ ਸਕੂਲ ਵੀ ਕੰਪਲੀਟ ਹੋ ਗਿਆ। ਦੂਜਾ ਪ੍ਰਾਇਮਰੀ ਸਕੂਲ ਆਲਰੇਡੀ ਸਾਡੇ ਹੈਗਾ, ਉੱਥੇ ਸਾਰੀਆਂ ਸੁਵਿਧਾ ਹੈਗੀਆਂ। ਅਤੇ ਸੜਕਾਂ ਦਾ ਵਿਕਾਸ ਹੈ ਜਿਹੜਾ ਉਹ ਸਰਕਾਰ ਕਰ ਹੀ ਰਹੀ ਹੈ, ਉਹਦੇ ਚੰਦ ਮਹੀਨਿਆਂ ਤੱਕ ਕੰਪਲੀਟ ਹੋ ਜਾਏਗਾ। ਬਾਕੀ ਇੱਕ ਨਾਲੇ ਦਾ ਕੰਮ ਹੀ ਉਹ ਸਰਕਾਰ ਨੇ ਵਧੀਆ ਕਰਤਾ, ਮੌਜੂਦਾ ਸਰਕਾਰ ਨੇ ਉਹ ਪੱਕਾ ਕੰਕਰੀਟ ਦਾ ਬਣਾ ਦਿੱਤਾ, ਉਹ ਜ਼ਿਮੀਂਦਾਰਾਂ ਨੂੰ ਉਹਦੇ ਤੋਂ ਬੜੀ ਰਾਹਤ ਮਿਲੀ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਸੋ ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਉਹਨੇ ਜਾਇਜ਼ ਰਾਸ਼ਨ ਕਾਰਡ ਜਿਹੜੇ ਹੁੰਦੇ, ਗਰੀਬ ਤਰੀਕਾ ਰਾਸ਼ਨ ਜਿਹੜਾ ਨਹੀਂ ਬਣਦਾ।
ਹੂੰ। ਹੂੰ
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕਿੱਦਾਂ ਦੀ ਸਮੱਸਿਆ ਹੈ ਨਹੀਂ?
ਸਾਡੇ ਪਿੰਡ ਦੇਖੋ ਜੋ ਬਣੇ ਆ ਉਹਦੇ ਬਾਰੇ ਤੇ ਮੈਂ ਕੁਝ ਨਹੀਂ ਕਹਿ ਸਕਦਾ ਵੀ ਜਾਇਜ਼ ਬਣਨ ਨਜਾਇਜ਼ ਬਣੇ ਹੈ ਤੇ ਲੋਕੀ ਗਰੀਬਾਂ ਦੇ, ਲੇਕਿਨ ਚੰਦ ਬੰਦਿਆਂ ਦੇ ਜਿਨ੍ਹਾਂ ਨੂੰ ਜ਼ਰੂਰਤ ਹੈ ਉਹ ਅਧੂਰੇ ਹੀ ਹੈ।
ਉਹਨਾਂ ਨੂੰ ਰਾਸ਼ਨ ਨਹੀਂ ਮਿਲ ਰਿਹਾ। ਕਾਰਡ ਬਣੇ ਹੈਗੇ ਆ ਲੇਕਿਨ ਔਨਲਾਈਨ ਨਹੀਂ ਹੋ ਰਹੇ। ਉਹ ਉਹਨਾਂ ਦੀ ਸਮੱਸਿਆ ਇੱਕ ਵੀ ਜਿਹੜੇ ਗਰੀਬ ਲੋਕੀ ਹੈ ਉਹਨਾਂ ਦਾ ਪਹਿਲ ਦੇ ਆਧਾਰ 'ਤੇ ਬਣਨਾ ਚਾਹੀਦਾ ਸੀ।
ਉਹ
ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਇਹ 'ਤੇ ਜਿਹੜਾ ਕੋਈ ਗੌਰਮੈਂਟ ਦਾ ਕੋਈ ਡਿਪਾਰਟਮੈਂਟ ਇੱਦਾਂ ਦਾ ਜਿਹੜਾ ਵੈਰੀਫਾਈ ਕਰੇ ਵੀ ਕਿਹੜਾ ਇਹਦੇ ਲਈ ਜਿਹੜਾ ਜ਼ਰੂਰਤਮੰਦ ਹੈ ਉਹਨੂੰ ਇਹਦਾ ਲਾਭ ਮਿਲਣਾ ਚਾਹੀਦਾ, ਕਿਹਨੂੰ ਨਹੀਂ ਮਿਲਣਾ ਚਾਹੀਦਾ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ ਸੀ, ਨਜਾਇਜ਼ ਨਾਮ ਪਾਏ ਜਾਂਦੇ ਨੇ, ਤੁਸੀਂ ਆਪ ਸੁਣਿਆ ਹੋਵੇਗਾ।
ਹੂੰ।
ਸੋ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਇਹ ਤੇ ਦੇਖੋ ਜੀ, ਇਹ ਗੱਲ ਤਾਂ ਬੰਦੇ ਉਹਨੂੰ ਹੀ ਰੁਜ਼ਗਾਰ ਮਿਲਣਾ ਚਾਹੀਦਾ ਜਿਹੜਾ ਗਰੀਬ ਆਦਮੀ ਹੈ, ਜਿਹਨੂੰ ਇਸ ਦੀ ਚੀਜ਼ ਦੀ ਜ਼ਰੂਰਤ ਹੈ। ਅਗਰ ਫਾਰਮੈਲਿਟੀ ਤੁਸੀਂ ਕਰਨੀ ਹੈ ਕਿਸੇ ਦਾ ਨਾਮ ਭਰ ਕੇ ਤੁਸੀਂ ਅਤੇ ਉਹਦੇ 'ਤੇ ਲਾਹਾ ਲੈਣਾ, ਉਹ ਠੀਕ ਨਹੀਂ ਸਮਝਦਾ ਮੈਂ। ਜ਼ਰੂਰਤ ਹੈ, ਜਿਹਨੂੰ ਜ਼ਰੂਰਤ ਹੈ ਉਹਦਾ ਬਣਨਾ ਚਾਹੀਦਾ। ਹਾਂ, ਜ਼ਰੂਰਤਮੰਦ ਨੂੰ ਹੀ ਜਿਹੜੀ ਸਕੀਮ ਗੌਰਮੈਂਟ ਵੱਲੋਂ ਆਉਂਦੀ ਹੈ, ਜ਼ਰੂਰਤਮੰਦ ਨੂੰ ਹੀ ਮਿਲਣੀ ਚਾਹੀਦੀ ਹੈ, ਉਸਦਾ ਲਾਹਾ ਉਸ ਨੂੰ ਹੀ ਮਿਲਣਾ ਚਾਹੀਦਾ, ਨਾ ਕਿ ਕਿਸੇ ਹੋਰ ਨੂੰ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਸਾਡੇ ਪਿੰਡ ਵਿੱਚ ਦੇਖੋ ਜੀ, ਬਿਲਕੁਲ ਇਹਦੇ ਬਾਰੇ ਸਵਾਸ ਕਰ ਸਪਸ਼ਟ ਕਰ ਦੇਣਾ ਚਾਹੁੰਦਾ ਵੀ ਕੋਈ ਵੀ ਨਸ਼ੇ ਦਾ ਆਦੀ ਨਹੀਂ, ਖਾਸ ਕਰਕੇ ਚਿੱਟੇ ਦਾ। ਹਾਂ, ਇੱਕ ਆਦਮੀ ਹੈਗਾ ਸੀ, ਉਹ ਅੱਜ ਤੋਂ ਦੋ ਮਹੀਨੇ ਪਹਿਲਾਂ ਹੀ ਉਹ ਅਰੈਸਟ ਕਰਵਾ ਦਿੱਤਾ ਗਿਆ, ਉਹ ਜੇਲ੍ਹ ਵਿੱਚ ਹੈ। ਬਾਕੀ ਇੱਕ ਵੀ ਸਾਡੇ ਆਦਮੀ ਨਹੀਂ ਹੈ।
ਕੋਈ ਤੋਂ ਬਿਲਕੁਲ ਠੀਕ।
ਹਾਂ, ਬਿਲਕੁਲ ਠੀਕ ਹੈ। ਬਾਕੀ ਜਿਹੜਾ ਇਹ ਸਰਕਾਰ ਉਪਰਾਲਾ ਕਰ ਰਹੀ ਹੈ ਬਹੁਤ ਵਧੀਆ, ਲੋਕਾਂ ਦੇ ਘਰ ਉਜੜਨੋਂ ਬਚ ਜਾਣਗੇ ਜੇ ਨਕੇਲ ਪਾ ਰਹੇ ਆ ਤੇ ਵਧੀਆ।
ਔਰ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ?
ਐਜੂਕੇਸ਼ਨ ਤੇ ਸਾਡਾ ਪਿੰਡ ਆ ਜਿਹੜਾ ਉਹ ਪੂਰਾ ਹੀ ਪੜ੍ਹਿਆ ਲਿਖਿਆ ਪਿੰਡ ਹੈ, ਅਗਾਂਹ ਵਧੂ ਪਿੰਡ ਹੈ। ਵਿੱਚ ਇਹਦੀ ਐਜੂਕੇਸ਼ਨ ਬਾਰੇ ਕੋਈ ਸਮੱਸਿਆ ਨਹੀਂ ਹੈਗੀ। ਸਾਡੇ ਇੱਧਰ ਜਿਹੜਾ ਦੀਨਾਨਗਰ ਵੀ ਆ, ਕਾਲਜ ਹੈਗੇ ਆ, ਦੀਨਾਨਗਰ ਵੀ ਹੈਗੇ ਆ, ਲਾਗੇ ਨਜ਼ਦੀਕ ਹੀ ਪੈਂਦੇ ਆ। ਬਾਕੀ ਇਹ ਘਰੋਟੇ ਵੀ ਸਕੂਲ ਹੈਗੇ ਆ, ਵੈਲ ਐਜੂਕੇਟਡ ਲੋਕ ਨੇ। ਹਾਂ।
ਤਾਂ ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਹੂੰ। ਅਸੀਂ ਤਾਂ ਕਹਿੰਦੇ ਵੀ ਜਿਹੜੇ ਨੌਜਵਾਨ ਆ ਇਹਨਾਂ ਨੂੰ ਕੋਈ ਇੱਦਾਂ ਦੀ ਸਰਕਾਰ ਨੀਤੀਆਂ ਬਣਾਵੇ ਜਾਂ ਲੋਨ ਦੇਵੇ ਵੀ ਆਪਣਾ ਉਹ ਸਵੈ ਰੁਜ਼ਗਾਰ ਖੋਲ੍ਹ ਸਕਣ, ਕੋਈ ਇੱਦਾਂ ਦੀ ਸਕੀਮਾਂ ਆ ਜਾਣ ਜਾਂ ਗੌਰਮੈਂਟ ਵੱਲੋਂ ਕੋਈ ਨੌਕਰੀਆਂ ਸਰਕਾਰੀ ਦਿੱਤੀਆਂ ਜਾਣ।
ਬੇਰੁਜ਼ਗਾਰੀ ਦਾ ਤਾਂ ਮੇਨ ਮੁੱਦਾ ਬਹੁਤ ਜ਼ਿਆਦਾ ਸਰਕਾਰ ਅੱਗੇ। ਬੇਰੁਜ਼ਗਾਰੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਨਾ ਕਿ ਘੱਟ ਰਹੀ ਹੈ। ਹਾਂ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਦਿੰਦੀਆਂ, ਸੋ ਅਹ, ਪਿੰਡ 'ਚ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਆ, ਸੋ ਗਰੀਬ ਤੀਕਾਂ ਜਿਹੜੀ ਉਹ ਸਹੂਲਤ ਨਹੀਂ ਪਹੁੰਚਦੀ।
ਹੂੰ।
ਸੋ ਆਪ ਜੀ ਦੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਉਹ ਵਧੀਆ ਅਸੀਂ ਉਪਰਾਲਾ ਕਰਾਂਗੇ, ਜਿੱਦਾਂ ਨਰੇਗਾ ਸੈਂਟਰ ਗੌਰਮੈਂਟ ਦੀ ਹੈ ਸਕੀਮ, ਅਤੇ ਇਹ ਤੋਂ ਸਾਰੇ ਲੋਕ ਲਾਹਾ ਲੈ ਰਹੇ ਆ। ਸੌ ਦਿਨ ਦਾ ਇੱਕ ਸਾਲ ਵਿੱਚ ਮਿਲਦਾ। ਬਾਕੀ ਕੋਈ ਵੀ ਜਿਹੜੀਆਂ ਸਕੀਮਾਂ ਆ ਰਹੀਆਂ, ਜਿੱਦਾਂ ਇਹਦੀਆਂ ਸ਼ੈੱਡਾਂ ਆ ਰਹੀਆਂ, ਕੈਟਲ ਸ਼ੈੱਡ ਆ ਰਹੀਆਂ, ਉਹ ਵੀ ਜ਼ਰੂਰਤਮੰਦਾਂ ਨੂੰ ਉਹ ਵੀ ਦਿੱਤੀਆਂ ਜਾ ਰਹੀਆਂ। ਉਹ ਲੋਕਾਂ ਤੱਕ ਜੋ ਵੀ ਸਕੀਮਾਂ ਆ ਰਹੀਆਂ ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ, ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ, ਉਹਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ।
ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਹੂੰ ਹੂੰ।
ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ?
ਉਹ ਤਾਂ ਬਿਲਕੁਲ ਨਹੀਂ, ਉਹ ਤਾਂ ਅਗਲਿਆਂ ਨੂੰ ਸਮਝਾਇਆ ਜਾਂਦਾ ਵੀ ਇਹ ਕੁਝ ਨਹੀਂ, ਕੋਰਟਾਂ ਕਚਹਿਰੀ 'ਤੇ ਕੁਝ ਨਹੀਂ ਰੱਖਿਆ। ਜਿਹੜਾ ਪਿੰਡ ਬਹਿ ਕੇ ਨਜਿੱਠ ਲੈਣਾ, ਕੋਰਟ ਕਚਹਿਰੀ 'ਚ ਤੁਸੀਂ ਜਾਓਗੇ ਉੱਥੇ ਕੁਝ ਨਹੀਂ।